ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਕਰਨ ਵਾਲੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਫਿਰੋਜ਼ਪੁਰ ਰੋਡ ਤੇ ਵੱਖ-ਵੱਖ ਯੂਨੀਅਨ ਦੇ ਨਾਲ ਸੰਬੰਧ ਰੱਖਣ ਵਾਲੇ ਟੀਚਰ ਯੂਨੀਅਨ, ਕਰੋਨਾ ਵਲੰਟੀਅਰਸ ਦੇ ਵੱਲੋਂ ਉਹਨਾਂ ਨੂੰ ਪੱਕਾ ਕਰਨ ਨੂੰ ਲੈ ਕੇ ਧਰਨਾ ਦਿੱਤਾ ਗਿਆ। ਫਿਰੋਜ਼ਪੁਰ ਰੋਡ ਤੇ ਸੈਂਤੀ ਸੌ ਚਾਰ ਅਧਿਆਪਕ ਯੂਨੀਅਨ ਅਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਛੇ ਤੇ ਨੌਕਰੀ ਕਰ ਰਹੇ ਅਧਿਆਪਕਾਂ ਨੇ ਧਰਨਾ ਲਗਾ ਕੇ ਆਪਣੀ ਤਨਖਾਹ ਵਧਾਉਣ ਦੀ ਮੰਗ ਕੀਤੀ। ਇਸ ਮੌਕੇ ਐਸਡੀਐਮ ਮੌਕੇ ਤੇ ਪੁੱਜੇ ਅਤੇ ਉਹਨਾਂ ਨੇ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ ਕਿ ਚੌਦਾਂ ਤਰੀਕ ਨੂੰ ਉਹਨਾਂ ਦੀ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਕਰਵਾਈ ਜਾਵੇਗੀ, ਜਿਸ ਤੋਂ ਬਾਅਦ ਧਰਨਾਕਾਰੀਆਂ ਦੇ ਵੱਲੋਂ ਆਪਣਾ ਧਰਨਾ ਖਤਮ ਕਰਨ ਦੀ ਗੱਲ ਆਖੀ ਗਈ।
ਸਰ, ਅਸੀਂ ਕੱਚੇ ਅਧਿਆਪਕ ਹਾਂ ਜਿਨ੍ਹਾਂ ਦੀ ਤਨਖਾਹ ਅੱਜ ਵੀ ਛੇ ਹਜ਼ਾਰ ਹੈ। ਛੇ ਹਜ਼ਾਰ ਤੇ ਅੱਜ ਵੀ ਕੰਮ ਕਰ ਰਹੇ ਹਾਂ ਸੋਲਾਂ ਸਾਲ, ਸਤਾਰਾਂ ਸਾਲ ਤੋਂ ਜੀ। ਤਾਂ ਸਾਡੀ ਮੰਗ ਇਹ ਸੀ ਕਿ ਸਾਡੀ ਕਮ ਸੇ ਕਮ ਤਨਖਾਹ ਵਾਧਾ ਕੀਤਾ ਜਾਵੇ। ਜਿਹੜੀ ਵੈਲਫੇਅਰ ਪਾਲਿਸੀ ਇਹਨਾਂ ਨੇ ਬਣਾਈ ਹੈ ਸਰਕਾਰ ਨੇ, ਮਤਲਬ ਕੀਤਾ ਤਾਂ ਉਹਦੇ ਵਿੱਚ ਵੀ ਤਨਖਾਹ ਵਾਧਾ, ਕੋਈ ਉਹ ਪੱਕੇ ਨਹੀਂ ਕੀਤੇ ਹੈਗੇ। ਸਾਡੀ ਵੀ ਤਨਖਾਹ ਵਾਧਾ ਕੀਤਾ ਜਾਵੇ। ਅਸੀਂ ਛੇ ਹਜ਼ਾਰ ਤੇ ਤੁਸੀਂ ਦੱਸੋ ਵੀ ਸਾਡਾ ਗੁਜ਼ਾਰਾ ਹੁੰਦਾ ਜੀ? ਨਰੇਗਾ 'ਚ ਕੰਮ ਕਰਨ ਵਾਲਿਆਂ ਦੀ ਵੀ ਦਿਹਾੜੀ ਸਾਡੇ ਨਾਲੋਂ ਵੱਧ ਹੈ। ਅਸੀਂ ਸਕੂਲ ਦਾ ਕੰਮ ਕਰਦੇ ਹਾਂ, ਸਕੂਲ 'ਚ ਪੜ੍ਹਾਉਂਦੇ ਹਾਂ ਸਾਰਾ ਦਿਨ।
ਅੱਜ ਕਿੱਥੇ ਧਰਨਾ ਲਾਇਆ ਜੀ?
ਅੱਜ ਸਾਡੀ ਇੱਥੇ ਰੈਲੀ ਸੀ ਜੀ।
ਤੇ ਕਿਹੜੇ ਪ੍ਰਾਇਮਰੀ ਸਕੂਲ ਵਾਲੇ ਹੋ?
ਹਾਂਜੀ, ਪ੍ਰੀ ਪ੍ਰਾਇਮਰੀ ਵਾਲੇ ਜੀ।
ਕੀ ਤੁਹਾਡੇ ਨਾਲ ਵਾਅਦਾ ਕੀਤਾ ਗਿਆ ਹੁਣ?
ਵਾਅਦਾ ਤਾਂ ਸਰ ਸਾਡੇ ਨਾਲ ਸ਼ੁਰੂ ਤੋਂ ਇਹੀ ਕੀਤਾ ਗਿਆ ਵੀ ਅਸੀਂ ਤੁਹਾਨੂੰ ਜਲਦ ਤੁਹਾਡੀ ਤਨਖਾਹ ਵਾਧਾ ਕਰ ਰਹੇ ਹਾਂ, ਪਰ ਕਰਿਆ ਨਹੀਂ, ਮਿੱਠੀ ਗੋਲੀ ਦਿੰਦੇ ਆ ਜੀ ਅੱਜ ਤੱਕ।
ਤੇ ਅੱਜ ਕਦੋਂ ਮਿਲਣ ਨੂੰ ਕਿਹਾ ਹੈਗਾ ਤੁਹਾਨੂੰ ਸੀਐਮ ਸਾਹਿਬ ਨਾਲ?
ਸੀਐਮ ਸਾਹਿਬ ਨਾਲ ਆਹ ਦੇਖੋ ਜੀ, ਚੌਦਾਂ ਤਰੀਕ ਦੀ ਮੀਟਿੰਗ ਦਿੱਤੀ ਹੈ, ਪਤਾ ਨਹੀਂ ਹੋਊਗੀ ਜਾਂ ਨਹੀਂ।
ਸਾਡੀ ਸੈਂਤੀ ਸੌ ਚਾਰ ਅਧਿਆਪਕ ਯੂਨੀਅਨ ਹੈ ਜੀ। ਅਸੀਂ ਇਹ ਲੁਧਿਆਣਾ ਜਿਮਨੀ ਚੋਣ ਦੇ ਮੱਦੇਨਜ਼ਰ ਇਹ ਧਰਨਾ ਲਾਇਆ। ਕਾਰਨ ਇਹ ਹੈ ਕਿ ਸਾਡੇ ਨਾਲ ਇਹ ਵੋਟਾਂ ਤੋਂ ਪਹਿਲਾਂ ਵਾਅਦੇ ਕਰਕੇ ਆਏ ਸੀ ਕਿ ਅਸੀਂ ਤੁਹਾਡਾ ਹੱਲ ਕਰਾਂਗੇ, ਤੁਹਾਡੇ ਤੇ ਪੰਜਾਬ ਪੇ ਸਕੇਲ ਲਾਗੂ ਕਰਾਂਗੇ। ਹੁਣ ਇਹਨਾਂ ਦੀ ਸਰਕਾਰ ਆ, ਇਹਨਾਂ ਨੇ ਪੰਜਾਬ ਦਾ ਪੇ ਸਕੇਲ ਲਾਗੂ ਕਰਨ ਦੀ ਬਜਾਏ ਲਗਾਤਾਰ ਟਾਲ ਮਟੋਲ ਕਰ ਰਹੇ ਆ। ਹਾਈ ਕੋਰਟ ਤੋਂ ਵੀ ਕੇਸ ਹਾਰ ਚੁੱਕੀ ਹੈ ਸਰਕਾਰ, ਸੁਪਰੀਮ ਕੋਰਟ ਤੋਂ ਵੀ ਹਾਰ ਚੁੱਕੀ ਹੈ, ਸਾਰੀਆਂ ਲੀਗਲ ਰੈਮੀਡੀਜ਼ ਖਤਮ ਹੋ ਚੁੱਕੀਆਂ ਇਹਨਾਂ ਵਾਸਤੇ, ਪਰ ਇਹ ਆਪਦੇ ਵਾਅਦਿਆਂ ਤੋਂ ਲਗਾਤਾਰ ਭੱਜ ਰਹੇ ਆ।
ਤੇ ਹੁਣ ਕੀ ਵਾਅਦਾ ਕੀਤਾ ਗਿਆ ਹੈਗਾ ਤੁਹਾਨੂੰ?
ਹੁਣ ਚੌਦਾਂ ਤਰੀਕ ਦੀ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਸਾਡੀ ਮੀਟਿੰਗ ਫਿਕਸ ਹੋਈ ਹੈ। ਜੇਕਰ ਉਹ ਮੀਟਿੰਗ ਹੁੰਦੀ ਹੈ, ਸਾਡਾ ਹੱਲ ਹੁੰਦਾ ਤਾਂ ਬੜੀ ਵਧੀਆ ਗੱਲ ਆ। ਜੇਕਰ ਉਹ ਮੀਟਿੰਗ ਨਹੀਂ ਹੁੰਦੀ ਤਾਂ ਸੋਲਾਂ ਤਰੀਕ ਨੂੰ ਫਿਰ ਅਸੀਂ ਇੱਥੇ ਹੀ ਆਪਦਾ ਰੋਸ ਪ੍ਰਦਰਸ਼ਨ ਕਰਾਂਗੇ।
ਕੋਵਿਡ ਵਲੰਟੀਅਰ ਯੂਨੀਅਨ ਦਾ ਸੂਬਾ ਪ੍ਰਧਾਨ ਆ ਜੀ।
ਕੀ ਅੱਜ ਤੁਹਾਡੀ ਡਿਮਾਂਡ ਸੀ, ਕਿੱਥੇ ਤੁਹਾਡੇ ਧਰਨਾ ਲਾਇਆ ਹੋਇਆ?
ਡਿਮਾਂਡ ਤਾਂ ਸਰ ਸਾਡੀ ਚਾਰ ਸਾਲ ਤੋਂ ਚੱਲਦੀ ਆ ਰਹੀ ਨੇ। ਪਿਛਲੇ ਚਾਰ ਸਾਲ ਤੋਂ ਅਸੀਂ ਕੰਟੀਨਿਊਸਲੀ ਧਰਨਾ ਲਾ ਰਹੇ ਹਾਂ। ਜਦੋਂ ਮਾਨ ਸਾਹਿਬ ਐਮਪੀ ਸੀਗੇ, ਉਦੋਂ ਸਾਨੂੰ ਰਜਿੰਦਰਾ ਦੇ ਵਿੱਚੋਂ ਮਰਨ ਵਰਤ ਤੋਂ ਇਹਨਾਂ ਨੇ ਉਠਾਇਆ ਸੀਗਾ ਕਿ ਮੇਰੀ ਸਰਕਾਰ ਬਣਾਓ, ਮੇਰਾ ਸਾਥ ਦਿਓ ਤੇ ਅਸੀਂ ਤੁਹਾਨੂੰ ਜੌਬ ਦੇਵਾਂਗੇ, ਮੇਰਾ ਹਰਾ ਪੈਨ ਜਿਹੜਾ ਨਾ ਤੁਹਾਡੇ ਲਈ ਚੱਲੇਗਾ। ਪਰ ਚਾਰ ਸਾਲ ਹੋ ਗਿਆ। ਮੇਰੀ ਸਤਾਈ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਮਾਨ ਸਾਹਿਬ ਨਾਲ ਮੀਟਿੰਗ ਹੋਈ ਆ, ਸਾਨੂੰ ਦੀਵਾਲੀ ਤੋਹਫਾ ਦਿੱਤਾ ਇਹਨਾਂ ਨੇ, ਜਿਮਨੀ ਚੋਣ ਦੇ ਵਿੱਚ ਸਾਡਾ ਐਲਾਨ ਕੀਤਾ ਕਰੋਨਾ ਯੋਧਿਆਂ ਨੂੰ ਜੌਬ ਦੇਵਾਂਗੇ, ਪਰ ਹਾਲੇ ਤੱਕ ਸਾਡੇ ਕੋਲ ਰਿਟਨ ਜਾਂ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਪਿਛਲੇ ਚਾਰ ਸਾਲਾਂ ਤੋਂ ਹੈਲਥ ਡਿਪਾਰਟਮੈਂਟ ਸਾਡੇ ਪੰਜ ਕੈਟਾਗਰੀਆਂ ਨੇ, staff nurse, ward boy, lab technician, pharmacist ਤੇ ਡਾਕਟਰ। ਅਸੀਂ ਰੋਡਾਂ ਤੇ ਘੁੰਮ ਰਹੇ ਹਾਂ, ਕੰਟੀਨਿਊਸਲੀ ਸਾਡੇ ਧਰਨੇ ਲੱਗ ਰਹੇ ਆ, ਪਰ ਸਰਕਾਰ ਦਾ ਹਾਲੇ ਤੱਕ ਸਾਨੂੰ ਐ ਲੱਗਦਾ ਵੀ ਜਿਵੇਂ ਹਰੇ ਪੈਨ 'ਚ ਸਿਆਹੀ ਮੁੱਕ ਗਈ ਹੁੰਦੀ ਆ। ਮਾਨ ਸਾਹਿਬ ਕਹਿੰਦੇ ਨੇ ਵੀ ਆਓ ਸਾਡੇ ਨਾਲ ਮੀਟਿੰਗਾਂ ਕਰੋ, ਹਰ ਇੱਕ ਜਗ੍ਹਾ ਤੇ ਕਹਿ ਦਿੰਦੇ ਨੇ ਵੀ ਜਦੋਂ ਮਰਜ਼ੀ ਆ ਕੇ ਮੈਨੂੰ ਮਿਲੋ, ਪਰ ਮੀਟਿੰਗਾਂ ਤੋਂ ਵੀ
ਜਿਹੜਾ ਕੀ ਹੋਇਆ
ਅੱਜ ਵੀ ਐਸਡੀਐਮ ਸਾਹਿਬ ਆਏ ਸੀਗੇ ਤਾਂ ਉਹਨਾਂ ਨੇ ਸਾਨੂੰ ਚੌਦਾਂ ਤਰੀਕ ਦੀ ਦੁਪਹਿਰੇ ਤਿੰਨ ਵਜੇ ਸੀਐਮ ਸਾਹਿਬ ਨਾਲ ਮੀਟਿੰਗ ਦਾ ਵਾਅਦਾ ਕੀਤਾ ਹੈ, ਪਰ ਸਾਨੂੰ ਨਹੀਂ ਲੱਗਦਾ ਹੈਗਾ ਮੀਟਿੰਗ ਹੋਏਗੀ, ਤੇ ਜੇ ਮੀਟਿੰਗ ਨਾ ਹੋਈ ਤਾਂ ਨਾਲ ਦੀ ਨਾਲ ਹੀ ਅਸੀਂ ਚੌਦਾਂ ਤਰੀਕ ਨੂੰ ਕੰਟੀਨਿਊਸਲੀ ਪੱਕਾ ਧਰਨਾ ਰੱਖ ਦਾਂਗੇ ਉੱਨੀ ਤਰੀਕ ਤੱਕ, ਜਦ ਤੱਕ ਜਿਮਨੀ ਚੋਣ ਖਤਮ ਨਹੀਂ ਹੁੰਦੀ ਜੀ।
ਕੱਲਾ ਸਿੰਗਲ ਟੀਚਰ ਅਧਿਆਪਕ ਹਾਂ। ਮੇਰੇ ਨਾਲ ਦੇ ਟੀਚਰ ਜਿਹੜੇ ਸੱਠ ਸੱਠ ਹਜ਼ਾਰ ਤਨਖਾਹ ਲੈ ਰਹੇ ਆ ਤੇ ਉਹ ਟੀ- ਉਹ ਬੱਚੇ ਨੂੰ ਪੜ੍ਹਾ ਰਹੇ ਆ, ਪਰ ਮੈਂ ਇੱਕ ਐਸਾ ਟੀਚਰ ਹੈਗਾ ਕਿ ਮੇਰੀ ਛੇ ਹਜ਼ਾਰ ਤਨਖਾਹ ਵਾ, ਕੰਮ ਸਾਰੇ ਮੈਂ ਕਰ ਰਿਹਾ। ਮੋਬਾਈਲ ਅਲਾਉਂਸ ਕੋਈ ਸਾਨੂੰ ਨਹੀਂ ਮਿਲਦਾ। ਕੋਈ ਪਿੰਡ 'ਚ ਪੜ੍ਹਾਉਣ ਜਾਂਦੇ ਆ, ਸਾਨੂੰ ਕੋਈ ਖਰਚਾ ਨਹੀਂ ਮਿਲਦਾ। ਇੱਕ ਇੱਕ ਦਿਨ ਦਾ ਮੈਂ ਜਦੋਂ ਸਕੂਲ ਜਾਂਦਾ, ਮੇਰਾ ਨੌਂ ਕਿਲੋਮੀਟਰ ਜਾਣਾ ਬਣਦਾ, ਪੰਦਰਾਂ ਸੌ ਰੁਪਏ ਸਾਡਾ ਤੇਲ ਦਾ ਖਰਚਾ ਆ ਜਾਂਦਾ, ਪਰ ਉਹਦੇ ਵਿੱਚ ਸਾਡਾ ਛੇ ਹਜ਼ਾਰ ਰੁਪਏ ਤਨਖਾਹ ਨਿਕਲ ਜਾਂਦੀ ਹੈ। ਤੁਸੀਂ ਦੇਖੋ ਅਸੀਂ ਘਰ ਕਿੱਦਾਂ ਚਲਾਵਾਂਗੇ ਛੇ ਹਜ਼ਾਰ ਨਾਲ? ਕੀ ਅੱਜ ਦੇ ਸਮੇਂ 'ਚ ਘਰ ਚੱਲਦੇ ਨੇ?
ਹੁਣ ਕੀ ਕੀਤਾ ਗਿਆ? ਹੁਣ ਤੁਹਾਡੀ ਮੰਗ ਸੀ ਕੀ ਹੈ?
ਹੁਣ ਹੁਣ ਸਾਡੀ ਮੰਗ ਇਹ ਹੈ ਕਿ ਇੱਕ ਤਾਂ ਭਗਵੰਤ ਮਾਨ ਸਾਹਿਬ ਨੂੰ ਮਿਲਾਇਆ ਜਾਵੇ, ਸਾਡੀਆਂ ਮੰਗਾਂ ਉਹਨਾਂ ਅੱਗੇ ਰੱਖੀਆਂ ਜਾਣ, ਜਿਹੜੀ ਸਾਡੀ ਤਨਖਾਹ ਵਾ ਉਹ ਤਨਖਾਹ 'ਚ ਵਾਧਾ ਕੀਤਾ ਜਾਵੇ, ਸਾਨੂੰ ਪੱਕਾ ਕੀਤਾ ਜਾਵੇ।